ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਇੱਕ ਹੁਣੇ ਹੁਣੇ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਖਬਰ ਫੈਲੀ ਆ ਕਿ ਕੰਗਣਾ ਰਣੌਤ, ਨਵੇਂ ਨਵੇਂ ਮੈਂਬਰ ਪਾਰਲੀਮੈਂਟ ਬਣੀ ਬੀਬੀ ਮੰਡੀ ਹਲਕੇ ਤੋਂ, ਚੰਡੀਗੜ੍ਹ ਏਅਰਪੋਰਟ ਤੇ ਉਤਰੀ ਤੇ ਉਸਨੇ ਦਿੱਲੀ ਜਾਣਾ ਸੀ ਤੇ ਲੇਕਿਨ ਇੱਕ ਮਹਿਲਾ ਸੀਆਈਐਸਐਫ ਦੀ ਜਿਹੜੀ ਕਾਂਸਟੇਬਲ ਸੀ ਜਾਂ ਹੌਲਦਾਰ ਸੀ, ਉਸਨੇ ਕਹਿੰਦੇ ਬੀਬੀ ਕੰਗਣਾ ਰਣੌਤ ਨੂੰ ਥੱਪੜ ਮਾਰਿਆ। ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਵਾਂ। ਮੈਂ ਉਸ ਬੀਬੀ ਕੁਲਵਿੰਦਰ ਕੌਰ ਜਿਹੜੀ ਸਿਪਾਹੀ ਹੈ ਜਾਂ ਹੌਲਦਾਰ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਤੈਨੂੰ ਕਿਸ ਨੇ ਅਧਿਕਾਰ ਦਿੱਤਾ? ਤੂੰ ਜਾਂ ਤਾਂ ਆਪਣੀ ਵਰਦੀ ਲਾਹ ਕੇ ਮੁਕਾਬਲੇ 'ਚ ਆ ਜਾ। ਬਈ ਵਰਦੀ ਦੇ ਵਿੱਚ ਰਹਿ ਕੇ ਪਹਿਲਾਂ ਕੀ ਕੀ ਹੋਇਆ, ਇਹ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ। ਪਹਿਲਾਂ ਇੰਦਰਾ ਗਾਂਧੀ ਜੀ ਨੂੰ ਸ਼ਹੀਦ ਕੀਤਾ ਵਰਦੀ ਵਿੱਚ ਗਨਮੈਨਾਂ ਨੇ, ਫਿਰ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਨੂੰ ਸ਼ਹੀਦ ਕੀਤਾ ਗਨਮੈਨਾਂ ਨੇ, ਫਿਰ ਉਸ ਤੋਂ ਬਾਅਦ ਰਾਜੀਵ ਗਾਂਧੀ ਜੀ ਨੂੰ ਵਰਦੀ ਦੇ ਵਿੱਚ ਜਦੋਂ ਪਰੇਡ ਹੋ ਰਹੀ ਸੀ, ਉਸਨੇ ਗੰਨ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਪਤਾ ਨਹੀਂ ਹੋਰ ਕਿੰਨੀਆਂ ਗੱਲਾਂ ਹੋਈਆਂ ਹੋਣਗੀਆਂ। ਅੱਜ ਜਿਹੜੀ ਹੁਣ ਇੱਕ ਪਹਿਲਾਂ ਮੇਰੇ ਨਾਲ ਵੀ ਹੋ ਚੁੱਕੀ ਆ, ਸਾਲ ਡੇਢ ਸਾਲ ਪਹਿਲਾਂ ਸੀਆਈਐਸਐਫ ਦਾ ਮੁਲਾਜ਼ਮ ਕਹਿੰਦਾ ਮੈਂ ਮੋਗੇ ਦਾ ਜੀ, ਵੀ ਤੁਸੀਂ ਸਿੱਖਾਂ ਦੇ ਖਿਲਾਫ ਬੋਲਦੇ ਹੋ ਮੰਡ ਸਾਹਿਬ, ਮੈਂ ਡਿਊਟੀ ਤੇ ਨਹੀਂ, ਤੈਨੂੰ ਮੈਂ ਗੋਲੀ ਮਾਰ ਦੂੰਗਾ। ਮੈਂ ਕਿਹਾ ਤੇਰੇ ਵਰਗੇ 36 ਫਿਰਦੇ ਆ ਇਹ। ਚਲੋ ਰਹੀ ਹੁਣ ਬੀਬੀ ਕੰਗਣਾ ਰਣੌਤ ਦੀ ਗੱਲ। ਬੀਬੀ ਕੰਗਣਾ ਰਣੌਤ ਆਪਣੇ ਦਿੱਲੀ ਕਾਰਜਕ੍ਰਮ ਜਾ ਰਹੀ ਹੈ, ਨਿੱਜੀ ਕਾਰਜਕ੍ਰਮ ਆ ਜਾਂ ਬੀਜੇਪੀ ਦਾ, ਤੇ ਤੂੰ ਆਪਣਾ ਕੁਲਵਿੰਦਰ ਕੌਰ ਏ, ਤੂੰ ਆਪਣੀ ਪੰਜਾਬ ਦੀ ਬੇਇੱਜ਼ਤੀ ਕਿਉਂ ਕਰਾ ਰਹੀ ਹੈ? ਆਪਣੇ ਮਾਂ ਪਿਓ ਦੀ ਬੇਇੱਜ਼ਤੀ ਕਿਉਂ ਕਰਾ ਰਹੀ ਹੈ? ਕਦੇ ਕਦੇ ਹੁਣ ਖਬਰਾਂ ਵਿੱਚ ਚੱਲਦੇ ਪਏ ਕਿਸਾਨ ਅੰਦੋਲਨ ਦਾ ਬਦਲਾ ਲਿਆ। ਕਿਸਾਨ ਅੰਦੋਲਨ ਨੇ ਕਿਹੜਾ ਘੱਟ ਕੀਤੀ ਆ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕਿਵੇਂ ਕੁੱਤਿਆਂ ਵਾਂਗੂ ਬਕਦੇ ਰਹੇ ਨੇ ਇਹ। ਅੱਜ ਧਰਨੇ ਲਾਏ ਨੇ, ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ। ਜਿਹੜੇ ਕੱਲੇ ਕਿਸਾਨਾਂ ਨੂੰ ਖੁਸ਼ ਕਰਨ ਦਾ ਠੇਕਾ ਨਹੀਂ ਲਿਆ ਹੋਇਆ। ਆਪਾਂ ਹਰ ਬੰਦਾ ਕੋਈ ਮੈਡੀਕਲ ਦੇ ਤੌਰ ਤੇ ਕਿਸੇ ਨੇ ਐਂਬੂਲੈਂਸ ਲੈ ਕੇ ਜਾਣਾ, 3-3 ਘੰਟੇ ਲੱਗਦੇ ਜਾਣ ਨੂੰ, ਅੰਬਾਲੇ ਨੂੰ 4-4 ਘੰਟੇ ਲੱਗ ਰਹੇ ਆ। ਸੜਕਾਂ ਟੁੱਟ ਗਈਆਂ, ਟ੍ਰੈਫਿਕ ਆ, ਹੈਵੀ ਟ੍ਰੈਫਿਕ ਆ, ਜਿਸ ਨੇ ਮਾਲ ਕੱਚਾ ਲੈ ਕੇ ਜਾਣਾ, ਉਹ ਕਿਵੇਂ ਆਪਣੇ ਟਾਈਮ ਤੇ ਪਹੁੰਚੂਗਾ? ਕਿ ਕੋਈ ਆਪਣਾ ਹੌਜ਼ਰੀ ਦਾ ਮਾਲ ਆ, ਕਿਵੇਂ ਕਰੂਗਾ? ਤੁਹਾਨੂੰ ਕਿਸਾਨਾਂ ਦੇ ਭੇਸ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੁਸੀਂ ਨਾ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੁਝ ਨਹੀਂ ਵਿਗੜਨਾ, ਜਾਂ ਕੰਗਣਾ ਰਣੌਤ ਦੇ ਥੱਪੜ ਮਾਰਨਾ ਕੁਝ ਨਹੀਂ ਵਿਗੜਨਾ। ਮੈਂ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਮੰਗ ਕਰਦਾ ਵਾਂ, ਜਿਹੜੀ ਉਹ ਕੁੜੀ ਕੁਲਵਿੰਦਰ ਕੌਰ ਆ, ਉਹਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਅਤੇ ਉਸ ਤੇ ਪਰਚਾ ਦਰਜ ਕੀਤਾ ਜਾਵੇ, ਤਾਂ ਕਿ ਜਿਹੜਾ ਇਹਦੇ ਦਿਮਾਗ ਦੇ ਵਿੱਚ ਕੀੜਾ ਨਾ ਫਰੂਤ ਭਰਿਆ ਹੋਇਆ, ਉਹ ਉਤਰ ਸਕੇ। ਕਿਸੇ ਹੋਰ ਦੇ ਵੀ ਜਿਹੜਾ ਹੋਏ, ਚਾਹੇ ਇਹ ਨਹੀਂ ਹੈ ABC ਜਾਂ ਕੋਈ ਹੋਰ, ਕੱਲ੍ਹ ਨੂੰ ਕੋਈ ਹੋਰ ਪੰਗਾ ਲੈਂਦਾ ਵਾ। ਇਸ ਕਰਕੇ ਕਿਉਂਕਿ ਆਪਾਂ ਅਨੁਸ਼ਾਸਨ 'ਚ ਰਹਿ ਕੇ ਕੰਮ ਕਰਨਾ ਵਾ, ਵਰਦੀ ਪਾਈ ਆ, ਅਨੁਸ਼ਾਸਨ ਹੈਗਾ। ਤੂੰ ਜੇ ਕੁਲਵਿੰਦਰ ਕੌਰ ਹੈ, ਜੇ ਬੀਬੀ ਕੰਗਣਾ ਰਣੌਤ ਆ ਰਹੀ ਆ, ਤੂੰ ਮੂਹਰੇ ਉਹਨੂੰ ਸਲੂਟ ਮਾਰ ਬਈ ਭਾਈ ਮਹਿਲਾ ਵਾ ਸਾਡੀ ਇਹ, ਵੀ ਕੰਗਣਾ ਰਣੌਤ ਜਿੱਤ ਕੇ ਆ ਰਹੀ ਹੈ ਮੈਂਬਰ ਪਾਰਲੀਮੈਂਟ, ਤੂੰ ਉਲਟਾ ਉਹਨਾਂ ਬਦਤਮੀਜ਼ੀ ਕਰ ਰਹੀ ਹੈ। ਇਹ ਬਿਲਕੁਲ ਸਹਿਣਯੋਗ ਨਹੀਂ ਹੈਗਾ। ਚਾਹੇ ਸਾਡੇ ਪੰਜਾਬ ਦੀ ਆ ਕੁੜੀ ਸਿਪਾਹੀ ਕੁਲਵਿੰਦਰ ਕੌਰ, ਮੈਂ ਉਹਦੀ ਨਿੰਦਾ ਕਰਦਾ ਵਾਂ। ਅਸੀਂ ਹਰ ਇੱਕ ਨਾਲ ਰਲ ਮਿਲ ਕੇ ਰਹਿਣਾ ਵਾ। ਤੁਸੀਂ ਲੋਕ ਦੰਗਾ ਫਸਾਦ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋ ਵਰਦੀ ਵਿੱਚ ਰਹਿ ਕੇ, ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ।